ਜਿਹਦੇ ਚ ਆਮ ਆਦਮੀ ਪਾਰਟੀ ਦਾ ਵੀ ਰੋਲ ਹੈਗਾ ਬੇਅਦਬੀ ਵਿੱਚ।
ਅੱਛਾ, ਤੁਹਾਡੀ ਰਿਪੋਰਟ ਦੇ ਵਿੱਚ ਉਹ ਦਰਜ ਹੈਗਾ?
ਮੇਰੇ ਕੋਲ ਆਈਏਐਸ ਆਈਪੀਐਸ ਅਫਸਰ ਜਿਹੜੇ ਬੜੇ ਬਹੁਤ ਸੀਨੀਅਰ ਹੈਗੇ ਆ, ਸਟਿਲ ਇਨ ਸਰਵਿਸ, ਜਿਨ੍ਹਾਂ ਨੇ ਮੈਨੂੰ ਦੱਸਿਆ ਜਾਂ ਪੁਆਇੰਟ ਆਊਟ ਕੀਤਾ ਵੀ ਇਹ ਆਦਮੀ ਨੂੰ ਅਸੀਂ ਇੰਟਰੋਗੇਸ਼ਨ ਵਾਸਤੇ ਲਿਆਂਦਾ, ਬਾਹਰੋਂ ਟੈਲੀਫੋਨ ਆਇਆ ਤੇ ਇੰਟਰੋਗੇਟ ਨਹੀਂ ਹੋਣਾ।
ਹਾਂ, ਇਹ ਬਹੁਤ ਵੱਡੀ ਸਟੇਟਮੈਂਟ ਹੈ ਸਰ।
ਜਿਹੜੇ ਅਫਸਰਾਂ ਨੇ ਮੈਨੂੰ ਪੁਆਇੰਟ ਆਊਟ ਕੀਤਾ, ਆਈਏਐਸ ਆਈਪੀਐਸ ਅਫਸਰ, ਸੀਨੀਅਰ ਅਫਸਰ, ਐਕਸ ਜਥੇਦਾਰ, ਉਹ ਸਟਿਲ ਇਨ ਸਰਵਿਸ, ਉਹ ਉਹਨਾਂ ਦਾ ਹਿੰਟ ਕੱਲੀ ਅਕਾਲੀ ਗਵਰਨਮੈਂਟ ਕਾਂਗਰਸ ਗਵਰਨਮੈਂਟ ਵੱਲ ਨਹੀਂ ਜਾ ਰਿਹਾ, ਇਹ ਆਮ ਆਦਮੀ ਪਾਰਟੀ ਵੱਲ ਦੀ ਗਵਰਨਮੈਂਟ ਵੱਲ ਵੀ ਜਾ ਰਿਹਾ।
ਇਹੀ ਕਾਰਨ ਹੈ ਕਿ ਨਾ ਤਾਂ ਕੁੰਵਰ ਵਿਜੇ ਪ੍ਰਤਾਪ ਵਾਲੀ ਰਿਪੋਰਟ ਤੇ ਐਕਸ਼ਨ ਕੀਤਾ ਜਾ ਰਿਹਾ, ਨਾ ਤੁਹਾਡੇ ਵਾਲੀ ਤੇ।
ਇਹ ਤਾਂ ਹੁਣ ਗਵਰਨਮੈਂਟ ਨੂੰ ਤੁਸੀਂ ਪੁੱਛੋ, ਤੁਸੀਂ ਪੱਤਰਕਾਰ ਹੋ, ਦੱਸੋ ਕਿ ਕਿਉਂ ਨਹੀਂ ਕਰ ਰਹੇ।
ਹੂੰ
ਜਦੋਂ ਤੁਸੀਂ ਪਾਵਰ 'ਚ ਨਹੀਂ ਸੀ ਪੰਦਰਾਂ 'ਚ, ਤੁਹਾਡਾ ਤਾਂ ਕੋਈ ਫਾਲਟ ਨਹੀਂ ਹੈ, ਤੁਸੀਂ ਕਿਉਂ ਨਹੀਂ ਪਬਲਿਕ ਕਰ ਰਹੇ?
ਹਾਂ ਹਾਂ
ਕਰੋ ਪਬਲਿਕ, ਪਤਾ ਲੱਗੇ ਜਨਤਾ ਨੂੰ।
ਤੁਸੀਂ ਜਿਵੇਂ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਵਾਲੇ ਪਾਸੇ ਵੀ ਜਿਹੜਾ ਬੇਅਦਬੀ ਦਾ ਦੋਸ਼ ਜਾਂਦਾ ਹੈ, ਕਿਹੜੇ ਕਿੱਡੇ ਲੈਵਲ ਦੇ ਲੀਡਰ ਹੈਗੇ ਆ ਜਿਨ੍ਹਾਂ ਵਾਲੇ ਪਾਸੇ ਨੂੰ ਹਿੰਟ ਜਾਂਦਾ?
ਹਾਂ ਬਿਲਕੁਲ ਜਾਂਦਾ ਸੀ ਗੱਲ, ਜਿਹੜੇ ਵੱਡੇ ਲੀਡਰ ਉਹਨਾਂ ਕੋਲ ਜਾਂਦਾ ਗਿਆ,
ਇਸੇ ਕਰਕੇ ਹੀ ਕਾਰਵਾਈਆਂ ਨਹੀਂ ਹੋ ਰਹੀਆਂ।
ਇਸੇ ਕਰਕੇ ਨਹੀਂ ਕਰ। ਤੇ ਮੈਂ ਲੈਟਰ ਲਿਖਿਆ ਗਿਆ ਬਹੁਤ ਉਹਨਾਂ ਨੂੰ ਜਿਹੜੇ ਹਾਇਰ ਅਫਸਰ ਆ, ਮੈਂ ਚੱਲ ਤੂੰ ਮੇਰੀ ਰਿਪੋਰਟ ਨਹੀਂ ਪਬਲਿਕ ਕਰਨੀ ਨਾ ਕਰੋ, ਜਿਹੜਾ ਮੈਂ ਲੈਟਰ ਲਿਆ ਉਹੀ ਪਬਲਿਕ ਕਰ ਦਿਓ, ਆਪੇ ਲੋਕੀ ਪੜ੍ਹ ਲੈਣਗੇ ਵੀ ਕਿੱਧਰ ਨੂੰ ਹਿੰਟ ਜਾ ਰਿਹਾ।
ਹਾਂ, ਤੁਸੀਂ ਦੱਸ ਸਕਦੇ ਹੋ ਕੁਝ?
ਮੈਂ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਵਾਂਗਾ। ਮੈਂ ਇਹ ਕਹਿੰਦਾ ਕਿ ਇੰਨੇ ਲਾਈਨ ਆਹ ਜਿਹੜਾ ਡਾਕੂਮੈਂਟ ਉਹਦੀ ਬੈਕ ਤੇ ਪੜ੍ਹ ਕੇ ਸੁਣਾ ਦਿੱਤੀ ਹੈ। ਓਪਨ ਡਿਬੇਟ ਰੱਖ ਲਏ, ਸਾਰੇ ਏਜੀ ਡਿਪਾਰਟਮੈਂਟ ਇੱਕ ਪਾਸੇ ਹੋ ਜੇ, ਸੀਐਮ ਸਾਹਿਬ ਬੈਠ ਜਾਣ, ਮੈਂ ਇਕੱਲਾ ਤੇ ਮੇਰਾ ਇੱਕ ਨਾਲ ਫੋਟੋ ਹੋਏਗਾ ਜਿਹੜਾ ਕਿ ਕਾਗਜ਼ ਪੱਤਰ ਕੱਢਣ ਵਾਸਤੇ ਇਹ ਕਿੰਨੇ ਪੇਜ ਦੇ ਕੀ ਹੈ, ਉੱਥੇ ਰੱਖ ਲੈਣ, ਇੱਥੇ ਰੱਖ ਲੈਣ, ਜਵਾਬ ਮੈਨੂੰ ਦੇਣ।
ਹਾਂ, ਅਕਾਲ ਤਖਤ ਸਾਹਿਬ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਦੇ ਲੀਡਰ ਨੇ ਉਹਨਾਂ ਨੂੰ ਤਾਂ ਬਹੁਤ ਛੇਤੀ ਕਹਿਤਾ ਸੀ ਵੀ ਇੱਕ ਨਵੰਬਰ ਨੂੰ ਮੇਰੇ ਨਾਲ ਬਹਿਸ ਕਰਨ ਆ ਜਾਣ। ਹੁਣ ਤੁਸੀਂ
ਮੈਂ ਕਹਿੰਦਾ ਮੇਰੇ ਨਾਲ ਕਰ ਲੈਣ, ਇੱਕ ਇੱਕ ਨਵੰਬਰ ਕੀ ਹੋਣਾ, ਅੱਗੇ ਕਰ ਲੈਣ, ਅਗਲੇ ਪੰਦਰਾਂ ਨੂੰ ਕਰ ਲੈਣ, ਵੀਹ ਨੂੰ ਕਰ ਲੈਣ, ਬਿਫੋਰ ਇਲੈਕਸ਼ਨ ਬਹੁਤ ਬਿਫੋਰ ਇਲੈਕਸ਼ਨ।
ਇਸੇ ਮਸਲੇ ਤੇ, ਬੇਅਦਬੀ ਵਾਲੇ ਮਸਲੇ ਤੇ ਤੁਸੀਂ ਮੂੰਹ ਤੇ ਦੱਸ ਦੋਗੇ ਕਿ ਕਿਹੜੇ ਆਮ ਆਦਮੀ ਪਾਰਟੀ ਵਾਲਿਆਂ ਦਾ ਰੋਲ ਸੀ?
ਮੈਂ ਤਾਂ ਉਹ ਦੱਸਦਾ ਵੀ ਆਹ ਡਾਕੂਮੈਂਟ ਪੜ੍ਹ ਲਓ ਬਸ, ਮੈਨੂੰ ਲੋੜ ਹੀ ਨਹੀਂ ਬੋਲਣ ਦੀ।
ਤੁਸੀਂ ਮਹਿਸੂਸ ਕਰਦੇ ਹੋ ਕਿ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਨੇ, ਕੇਜਰੀਵਾਲ ਨੇ ਬੇਅਦਬੀ ਮਸਲਿਆਂ ਨੂੰ, ਬਹਿਬਲ ਕਲਾਂ ਗੋਲੀकांड ਦੇ ਮਸਲਿਆਂ ਨੂੰ ਔਰ ਤੁਹਾਨੂੰ ਔਰ ਕੁੰਵਰ ਵਿਜੇ ਪ੍ਰਤਾਪ ਨੂੰ ਵਰਤਿਆ ਸਰਕਾਰ ਬਣਾਉਣ ਦੇ ਲਈ?
ਦੇਖੋ, ਇਹਦਾ ਇਨਡਾਇਰੈਕਟਲੀ ਮੀਨਿੰਗ ਤਾਂ ਇਹੀ ਹੈਗਾ। ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ, ਮੇਰੇ ਇੱਕੋ ਹੀ ਪੁਆਇੰਟ ਸੀ ਵੀ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਨ ਤੋਂ ਬਾਅਦ ਤੁਸੀਂ ਮੇਰੀ ਰਿਪੋਰਟ ਟੇਬਲ ਕਰਨੀ ਹੈ ਤਾਂ ਕਿ ਪਬਲਿਕ ਨੂੰ, ਹਾਂ ਪਬਲਿਕ ਨੂੰ ਪਤਾ ਲੱਗੇ ਵੀ ਕੋਟਕਪੂਰਾ ਬਹਿਬਲ ਕਲਾਂ ਦੇ ਵਿੱਚ ਜਿਹੜੀ ਫਾਇਰਿੰਗ ਹੋਈ ਆ ਉਹਦੇ ਵਿੱਚ ਕਿਹੜੇ ਅਫਸਰ ਇਨਵੋਲਵਡ ਹੈਗੇ ਆ, ਕਿਹੜੇ ਪੋਲੀਟੀਸ਼ੀਅਨ ਦਾ ਕੀ ਰੋਲ ਹੈਗਾ।
ਕੋਟਕਪੂਰਾ ਬਹਿਬਲ ਕਲਾਂ ਦੀ। ਹੂੰ
ਤੇ ਮੈਨੂੰ ਉਹਨਾਂ ਨੇ ਕਿਹਾ ਵੀ ਠੀਕ ਆ, ਅਸੀਂ ਕਰਾਂਗੇ। ਜਿਸ ਦਿਨ ਇਲੈਕਸ਼ਨ ਦੇ ਕੈਂਡੀਡੇਟ ਡਿਕਲੇਅਰ ਕੀਤੇ ਉਹਨਾਂ ਨੇ ਆਪਣੇ ਪੰਜਾਬ ਦੇ ਤੇਰਾਂ, ਸਾਰੇ ਕੈਂਡੀਡੇਟ ਉੱਥੇ ਸੀ। ਉੱਥੇ ਆਪਣੇ ਸੀਐਮ ਸਾਹਿਬ ਵੀ ਉੱਥੇ ਸੀ, ਕੇਜਰੀਵਾਲ ਸਾਹਿਬ ਵੀ ਸੀ, ਬਾਕੀ ਮਿਨਿਸਟਰ ਵੀ ਸਾਹਿਬ ਉੱਥੇ ਸੀਗੇ ਦਿੱਲੀ ਦੇ।
ਹੂੰ
ਉੱਥੇ ਇੱਕ ਗੱਲ ਹੋਈ, ਇੱਕ ਇੱਕ ਕਰੋੜ ਰੁਪਈਆ ਹਰ ਕੈਂਡੀਡੇਟ ਦੇਗਾ।
ਅੱਛਾ
ਜਦੋਂ ਇੱਕ ਇੱਕ ਕਰੋੜ ਦੀ ਗੱਲ ਹੋਈ, ਮੈਂ ਇਸ ਤਰ੍ਹਾਂ ਕੇਜਰੀਵਾਲ ਸਾਹਿਬ ਤੇ ਬੈਠੇ ਸੀ, ਮੈਂ ਇਸ ਤੇ ਬੈਠਾ ਸੀ, ਮੈਂ ਇੱਕਦਮ ਥੋੜ੍ਹਾ ਮੈਨੂੰ ਸ਼ੌਕ ਲੱਗਾ।
ਅੱਛਾ ਹਾਂ, ਤੁਹਾਨੂੰ ਪਹਿਲਾਂ ਲਿਆਂਦਾ ਗਿਆ ਕੋਟਕਪੂਰਾ ਬਹਿਬਲ ਕਲਾਂ ਬੇਅਦਬੀ ਮਸਲਿਆਂ ਦੇ ਕਰਕੇ ਕਿ ਤੁਸੀਂ ਸਭ ਤੋਂ ਪਹਿਲਾਂ ਜਾਂਚ ਕੀਤੀ, ਤੁਹਾਨੂੰ ਵਰਤ ਲਿਆ ਗਿਆ। ਉਦੋਂ ਬਾਅਦ ਚੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੂੰ ਲਿਆਂਦਾ ਗਿਆ, ਉਹਨਾਂ ਨੂੰ ਵੀ ਕੋਟਕਪੂਰਾ ਬਹਿਬਲ ਕਲਾਂ ਬੇਅਦਬੀ ਮਸਲੇ ਦੇ ਕਰਕੇ। ਅੱਜ ਤੁਸੀਂ ਵੀ ਸਵਾਲ ਚੁੱਕ ਰਹੇ ਹੋ ਇਹਨਾਂ ਮੁੱਦਿਆਂ ਨੂੰ ਲੈ ਕੇ, ਅੱਜ ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਸਵਾਲ ਇਹਨਾਂ ਮਸਲਿਆਂ ਨੂੰ ਲੈ ਕੇ ਚੱਕ ਰਹੇ ਆ। ਇਹਦਾ ਮਤਲਬ ਸਰਕਾਰ ਇੰਟਰਸਟਡ ਨਹੀਂ ਗੀ, ਸਰਕਾਰ ਨੇ ਸਿਰਫ ਬੇਅਦਬੀ ਅਤੇ ਗੋਲੀकांਡਾਂ ਦੇ ਉੱਪਰ ਸਿਆਸਤ ਕੀਤੀ ਹੈ।
ਗੁਰੂ ਸਾਹਿਬ ਦੀ ਬੇਅਦਬੀ ਹੋਈ, ਆਪਣੇ ਪੱਗਾਂ ਸਿਰ ਤੇ ਬੰਨੀਆਂ ਹੁੰਦੀਆਂ ਸੀ, ਆਪਾਂ ਸਵੇਰੋਂ ਸ਼ਾਮ ਉਹਨਾਂ ਦੀ ਮੱਥਾ ਟੇਕਦੇ ਹੈਗੇ ਆ, ਲੇਕਿਨ ਜਿਹੜੇ ਗੁਰੂ ਦੀ ਬੇਅਦਬੀ ਹੋਈ ਹੈ ਉਹ ਉਹ ਰਿਪੋਰਟ ਤੁਸੀਂ ਪਬਲਿਕ ਕਰਨ ਨੂੰ ਤਿਆਰ ਨਹੀਂ ਗੇ।